ਅੰਮ੍ਰਿਤਸਰ ਵਿੱਚ ਰੋਜ਼ਾਨਾ ਹੀ ਲੱਖਾਂ ਦੀ ਗਿਣਤੀ 'ਚ ਲੋਕ ਜਿੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚਦੇ ਨੇ, ਉੱਥੇ ਪ੍ਰਸਿੱਧ ਮੰਦਿਰ ਦੁਰਗਿਆਣਾ ਰਾਮ ਤੀਰਥ ਮੰਦਿਰ ਅਤੇ ਬਾਘਾ ਬਾਰਡਰ ਵੀ ਪਹੁੰਚਦੇ ਨੇ। ਉੱਥੇ ਅੰਮ੍ਰਿਤਸਰ ਦੇ ਟੂਰਿਜ਼ਮ ਨੂੰ ਹੋਰ ਵਧਾਵਾ ਦਿੱਤਾ ਜਾਵੇ, ਇਸ ਲਈ ਪੰਜਾਬ ਸਰਕਾਰ ਵੱਲੋਂ ਪਹਿਲ ਕਦਮੀ ਕਰਦੇ ਹੋਏ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਬਿਲਡਿੰਗ ਦੇ ਨਜ਼ਦੀਕ laser show ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਨੂੰ ਕਿ 20 ਮਿੰਟ ਤੱਕ ਲੋਕਾਂ ਨੂੰ ਦਿਖਾਇਆ ਜਾਂਦਾ ਹੈ। ਉੱਥੇ ਇਸ laser show ਦੇ ਵਿੱਚ ਆਮ ਲੋਕ ਨਹੀਂ ਪਹੁੰਚ ਪਾ ਰਹੇ, ਕਿਉਂਕਿ ਇਸ ਦੀ ਜਾਣਕਾਰੀ ਕਿਸੇ ਨੂੰ ਵੀ ਪ੍ਰਾਪਤ ਨਹੀਂ ਦਿੱਤੀ ਜਾ ਰਹੀ। ਉੱਥੇ ਇਸ laser show ਦਾ ਸ਼ੁਰੂਆਤ ਪੰਜਾਬ ਦੀ ਸੈਰ ਸਪਾਟਾ ਮੰਤਰੀ ਅਨਮੋਲ ਗਗਨਮਾਨ ਵੱਲੋਂ ਕੀਤਾ ਜਾਣਾ ਸੀ, ਲੇਕਿਨ ਚੋਣ ਜਾਬਤਾ ਲੱਗਣ ਤੋਂ ਬਾਅਦ ਇਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੁਣ ਸਿਰਫ ਐਟ ਸੇਫ ਆਮ ਲੋਕਾਂ ਤੱਕ ਹੀ ਸਿਮਟ ਕੇ ਰਹਿ ਗਿਆ ਅਤੇ ਆਮ ਲੋਕ ਜੋ ਇੱਥੇ ਪਹੁੰਚ ਰਹੇ ਨੇ, ਉਹਨਾਂ ਵੱਲੋਂ ਇਸ ਨੂੰ ਦੇਖ ਕੇ ਆਪਣਾ ਅਨੁਭਵ ਵੀ ਸਾਂਝਾ ਕੀਤਾ ਜਾ ਰਿਹਾ ਹੈ। ਇੱਥੇ ਦੱਸਣਯੋਗ ਹੈ ਕਿ ਅੰਮ੍ਰਿਤਸਰ ਦੇ ਵਿੱਚ ਸੈਰ ਸਪਾਟਾ ਮੰਤਰੀ ਅਨਮੋਲ ਗਗਨਮਾਨ ਵੱਲੋਂ ਟੂਰਿਜ਼ਮ ਨੂੰ ਵਧਾਵਾ ਦੇਣ ਵਾਸਤੇ ਇਸ ਦੀ ਸ਼ੁਰੂਆਤ ਕੀਤੀ ਜਾਣੀ ਸੀ, ਲੇਕਿਨ ਚੋਣ ਜਾਬਤਾ ਲੱਗਣ ਤੋਂ ਬਾਅਦ ਇਸ ਨੂੰ ਵਿਧੀਵਤ ਸ਼ੁਰੂਆਤ ਨਹੀਂ ਹੋ ਸਕੀ। ਲੇਕਿਨ ਇਸ ਜਗ੍ਹਾ ਤੇ ਪਹੁੰਚ ਕੇ ਲੋਕ ਇਤਿਹਾਸ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਅੰਮ੍ਰਿਤਸਰ ਦੇ ਬਹੁਤਾ ਲੋਕਾਂ ਨੂੰ ਨਹੀਂ ਪਤਾ ਕਿ ਇਸ ਜਗ੍ਹਾ ਤੇ laser show ਵੀ ਕਰਵਾਇਆ ਜਾਂਦਾ ਹੈ। ਉੱਥੇ ਆਮ ਲੋਕਾਂ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਦੀ ਵਿਧੀਵਤ ਸ਼ੁਰੂਆਤ ਕਰਨ, ਤਾਂ ਜੋ ਕਿ ਇਸ ਨੂੰ ਹੋਰ ਵਧੀਆ ਢੰਗ ਨਾਲ ਦਿਖਾਇਆ ਜਾ ਸਕੇ ਅਤੇ ਅੰਮ੍ਰਿਤਸਰ ਦੇ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕੀਤੀ ਗਈ ਹੈ ਕਿ ਇਸ ਨੂੰ ਤਿੰਨ ਭਾਸ਼ਾਵਾਂ ਵਿੱਚ ਚਲਾਇਆ ਜਾਵੇ, ਤਾਂ ਜੋ ਕਿ ਲੋਕ ਹਰ ਇੱਕ ਵਿਅਕਤੀ ਇਸ ਨੂੰ ਸਮਝ ਸਕੇ। ਹੁਣ ਵੇਖਣਾ ਹੋਵੇਗਾ ਕਿ ਅੰਮ੍ਰਿਤਸਰ ਦੇ ਨਿਵਾਸੀਆਂ ਵੱਲੋਂ ਕੀਤੀ ਗਈ ਇਹ ਮੰਗ ਕਦੋਂ ਤੱਕ ਪੂਰੀ ਹੁੰਦੀ ਹੈ ਅਤੇ ਇਸ laser show ਨੂੰ ਵਿੱਚ ਕਿੰਨੇ ਕੁ ਲੋਕ ਪਹੁੰਚਦੇ ਨੇ, ਇਹ ਤਾਂ ਸਮਾਜ ਦੱਸੇਗਾ, ਲੇਕਿਨ ਲੋਕ ਇਤਿਹਾਸ ਨਾਲ ਜੁੜੀ ਹੋਈ ਇੱਕ ਵੱਡੀ ਜਾਣਕਾਰੀ ਤੋਂ ਵਾਂਝੇ ਹੋ ਰਹੇ ਨੇ।
ਪਹਿਲਾਂ ਭਾਈ, ਤੁਹਾਡਾ ਨਾਮ ਜੀ ਪਹਿਲਾਂ?
ਮੇਰਾ ਗੁਰਦੇਵ ਸਿੰਘ ਭੁੱਲਰ ਹੈ ਜੀ।
ਭੁੱਲਰ ਸਾਹਿਬ, ਇੱਥੇ ਪਹੁੰਚੇ ਸੀਗੇ, ਲਾਈਟ ਸ਼ੋਅ ਹੋਇਆ, ਕਿਸ ਤਰ੍ਹਾਂ ਦਾ ਲੱਗਾ, ਐਕਸਪੀਰੀਅੰਸ ਕਿੱਦਾਂ ਦਾ?
ਇਹ ਜੀ ਲਾਈਟ ਸ਼ੋਅ ਬਹੁਤ ਹੀ ਵਧੀਆ ਹੈਗਾ ਆ। ਇਹ ਲਾਈਟ ਸ਼ੋਅ ਵੇਖ ਕੇ ਜਿਹੜਾ ਪੁਰਾਣੀ ਯਾਦਾਂ ਇਨਸਾਨ ਦੇ ਅੰਦਰੋਂ ਰੂਹ ਸਾਡੀ ਕੰਬ ਜਾਂਦੀ ਹੈ ਕਿ ਉਸ ਟਾਈਮ ਸਾਡਾ ਇਤਿਹਾਸ ਕੀ ਹੈਗਾ ਸੀ, ਕਿਉਂਕਿ ਸਾਨੂੰ ਵੀ ਕਈ ਚੀਜ਼ਾਂ ਦਾ ਨੌਲੇਜ ਨਹੀਂ ਹੈਗੀ, ਅਸੀਂ ਸੁਣੀਆਂ, ਇੱਥੇ ਆਣ ਕੇ ਕਈ ਚੀਜ਼ਾਂ ਸਾਨੂੰ ਪਤਾ ਲੱਗੀਆਂ, ਮਹਿਸੂਸ ਹੋਈਆਂ। ਤੇ ਜਦੋਂ ਤੁਸੀਂ ਅੰਦਰੋਂ ਆਪਣੇ ਮਹਿਸੂਸ ਕਰਦੇ ਜੇ ਤੇ ਉਹ ਅੱਜ ਦੇ ਦੌਰ ਨੂੰ ਉਸ ਦੌਰ ਦੇ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦੇ।
ਕੀ ਲੱਗਦਾ ਕਿ ਇਸ ਤਰ੍ਹਾਂ ਦੇ ਸ਼ੋਜ਼ ਹੋਣੇ ਚਾਹੀਦੇ ਨੇ ਤਾਂ ਜੋ ਕਿ ਸਾਡਾ ਨੌਜਵਾਨ ਪੀੜ੍ਹੀ ਕੁਝ ਨਾ ਕੁਝ ਸਿੱਖ ਸਕੇ ਇਹਨਾਂ ਤੋਂ?
ਮੈਂ ਕਹਿੰਦਾ ਵੀ ਇਹ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹ ਪੰਜਾਬ 'ਚ ਹਰ ਜਗ੍ਹਾ, ਹਰ ਸ਼ਹਿਰ ਦੇ ਵਿੱਚ ਇਹ ਸ਼ੋਅ ਵਿਖਾਉਣੇ ਚਾਹੀਦੇ ਆ ਕਿ ਜਿਹਦੇ ਨਾਲ ਯੂਥ ਨੂੰ ਪਤਾ ਲੱਗੇ।
ਕੀ ਲੱਗਦਾ ਕਿ ਹੋਰ ਲੈਂਗੁਏਜ ਵਿੱਚ ਵੀ ਹੋਣਾ ਚਾਹੀਦਾ, ਇਕੱਲਾ ਪੰਜਾਬੀ ਜਾਂ ਹਿੰਦੀ ਔਰ ਇੰਗਲਿਸ਼ ਵੀ ਨਾ ਚੱਲੇ?
ਨਹੀਂ, ਜੇ ਤੇ ਸਾਰੀ ਜਗ੍ਹਾ ਸਾਰੀ ਲੈਂਗੁਏਜ ਕਰਨ ਤੇ ਪੰਜਾਬ ਵਾਸਤੇ ਬਹੁਤ ਵਧੀਆ ਕਿ ਕਈ ਲੋਕਾਂ ਨੂੰ ਨਹੀਂ ਪੰਜਾਬੀ ਆਉਂਦੀ, ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬ ਦਾ ਇਤਿਹਾਸ ਕੀ ਹੈਗਾ।
ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਅਪੀਲ ਕਰੋਗੇ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਹੈ Laser Show ਚੱਲ ਰਿਹਾ ਤੇ ਕਿ ਉਹ ਇਸ ਚੀਜ਼ ਨੂੰ ਸਪਰੈਡ ਕੀਤਾ ਜਾਵੇ, ਲੋਕਾਂ ਤੱਕ ਪਹੁੰਚਾਇਆ ਜਾਵੇ?
ਨਹੀਂ, ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨੂੰ ਦੂਸਰੀ ਭਾਸ਼ਾ ਵਿੱਚ ਵੀ ਚਲਾਇਆ ਜਾਵੇ। ਪੰਜਾਬ ਦੇ ਵਿੱਚ ਇਹਨੂੰ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ, ਅੰਮ੍ਰਿਤਸਰ ਦੇ ਵਿੱਚ ਹੋਰ ਵੀ ਜਗ੍ਹਾ ਹੈਗੀਆਂ ਜਿਹੜੀਆਂ, ਉੱਥੇ ਵੀ ਇਹਨੂੰ ਸ਼ੋਅ ਨੂੰ ਚਲਾਇਆ ਜਾਵੇ।
ਮਿੱਟੀ, ਹਵਾ, ਅਗਨ, ਜਲ ਤੇ ਨਾਲ ਆਕਾਸ਼, ਪੰਜ
ਭੁੱਲਰ ਸਾਹਿਬ, ਆਪਣੀ ਫੈਮਿਲੀ ਨੂੰ ਲੈ ਕੇ ਆਓਗੇ ਦਿਖਾਉਣ ਵਾਸਤੇ? ਕਿਉਂਕਿ
ਮੈਂ ਜੀ ਹਾਂਜੀ ਆਉਂਦੇ ਹਾਂ, ਹਰ ਸੰਡੇ ਨੂੰ ਸੈਰ ਕਰਾ ਕੇ, ਅੱਗੇ ਵੀ ਵਿਖਾ ਕੇ ਗਿਆ ਆ, ਹੁਣ ਫੇਰ ਆਵਾਂਗੇ ਤੇ ਵਿਖਾਵਾਂਗੇ ਉਹਨਾਂ ਬੱਚਿਆਂ ਨੂੰ।
ਤੱਤ ਜਦ ਮਿਲਣ ਤਾਂ ਹੁੰਦਾ ਹੈ ਇਨਸਾਨ ਪ੍ਰਕਾਸ਼।
ਅਸੀਂ ਆਪਣੇ ਬੱਚਿਆਂ ਨੂੰ ਵਿਖਾਉਂਦੇ ਕਿ ਇਹ ਇਤਿਹਾਸ ਨਾਲ ਜੁੜਨਾ ਚਾਹੀਦਾ।
ਜਿਵੇਂ ਸਤਲੁਜ, ਰਾਵੀ, ਜੇਹਲਮ, ਬਿਆਸ
ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇੱਥੇ ਵੱਧ ਤੋਂ ਵੱਧ ਆ ਕੇ ਇਹ ਜਗ੍ਹਾ ਵੇਖਣ ਆਣ ਕੇ ਤੇ ਆਪਣੇ ਬੱਚਿਆਂ ਨੂੰ ਇਤਿਹਾਸ ਦੱਸਣ।
ਅਤੇ ਚਨਾਬ। ਪੰਜ ਨਦਾਂ ਦੇ ਜਲ ਨਾਲ ਮਿਲ ਕੇ ਜਨਮਿਆ ਹੈ ਪੰਜਾਬ।
ਤੇ ਮੈਂ ਕਹਿੰਦਾ ਵੀ ਇਹ ਇੱਕ ਹੋਰ ਬੇਨਤੀ ਆ ਕਿ ਸੀਐਮ ਮਾਨ ਸਾਹਿਬ ਨੂੰ ਆਪ ਆਣ ਕੇ ਉਦਘਾਟਨ ਕਰਨਾ ਚਾਹੀਦਾ ਕਿ ਸਾਰੇ ਪੰਜਾਬ ਦੇ ਵਿੱਚ ਉਹ ਨਵਾਂ ਮੈਸੇਜ ਦੇਣਗੇ।
ਵਸਦੇ ਰਸਦੇ ਹੈ ਨੇ ਇੱਥੇ।
ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਦੀ ਰਿਪੋਰਟ।